ਪੰਜਾਬ ਦੇ ਤਰਨਤਾਰਨ ਦਾ ਇੱਕ ਨੌਜਵਾਨ ਵੀ ਫਸਿਆ ਹੋਇਆ ਹੈ। ਗੁਰਪ੍ਰੀਤ ਸਿੰਘ ਦਾ ਪਰਿਵਾਰ ਵੀ ਤੇਲੰਗਾਨਾ ਪਹੁੰਚ ਚੁੱਕਾ ਹੈ। ਤੇਲੰਗਾਨਾ ਸਰਕਾਰ ਤੋਂ ਸਾਰਿਆਂ ਦੀ ਬਾਹਰ ਕੱਢਣ ਦੀ ਗੁਹਾਰ ਲਗਾਈ ਹੈ ਸਾਰਿਆਂ ਨੂੰ। 22 ਫਰਵਰੀ ਨੂੰ ਤੇਲੰਗਾਨਾ ਦੇ ਨਾਗਰਕੁਰਨੂਲ ਜ਼ਿਲ੍ਹੇ ਦੇ ਵਿੱਚ ਨਿਰਮਾਣ ਦੇ ਅਧੀਨ ਸੁਰੰਗ ਦਾ ਇੱਕ ਹਿੱਸਾ ਡਿੱਗ ਪਿਆ, ਜਿਸ ਦੌਰਾਨ 8 ਲੋਕ ਇੱਥੇ ਫਸ ਗਏ ਸਨ। ਤਾਂ ਉਸ ਤੋਂ ਬਾਅਦ 'ਚ ਲਗਾਤਾਰ 4 ਦਿਨਾਂ ਤੋਂ ਹੀ ਜੋ ਕਿ ਮਜ਼ਦੂਰ ਟਨਲ ਦੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਰੈਸਕਿਊ, ਉਹਨਾਂ ਨੂੰ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਲਗਾਤਾਰ ਕੀਤੀਆਂ ਜਾ ਰਹੀਆਂ ਨੇ। ਵੱਖ-ਵੱਖ ਟੀਮਾਂ ਰੈਸਕਿਊ ਆਪ੍ਰੇਸ਼ਨ ਦੇ ਵਿੱਚ ਲੱਗੀਆਂ ਹੋਈਆਂ ਨੇ। ਤੁਹਾਨੂੰ ਮੌਕੇ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਇਸੇ ਸੁਰੰਗ ਦੇ ਵਿੱਚ ਪੰਜਾਬ ਦੇ ਤਰਨਤਾਰਨ ਦਾ ਇੱਕ ਨੌਜਵਾਨ ਵੀ ਫਸਿਆ ਹੋਇਆ ਹੈ। ਤਾਂ ਗੁਰਪ੍ਰੀਤ ਸਿੰਘ ਜਿਸ ਦਾ ਦਰਅਸਲ ਨਾਮ ਹੈ, ਜਿਸ ਦਾ ਪਰਿਵਾਰ ਵੀ ਤੇਲੰਗਾਨਾ ਪਹੁੰਚਿਆ ਹੋਇਆ ਹੈ ਤੇ ਤੇਲੰਗਾਨਾ ਸਰਕਾਰ ਤੋਂ ਸਾਰਿਆਂ ਨੂੰ ਬਾਹਰ ਕੱਢਣ ਦੀ ਜੋ ਕਿ ਗੁਹਾਰ ਵੀ ਪਰਿਵਾਰ ਦੇ ਵੱਲੋਂ ਲਗਾਈ ਜਾ ਰਹੀ ਹੈ। ਦਰਅਸਲ 22 ਫਰਵਰੀ ਨੂੰ ਤੇਲੰਗਾਨਾ ਦੇ ਨਾਗਰਕੁਰਨੂਲ ਜ਼ਿਲ੍ਹੇ ਦੇ ਵਿੱਚ ਨਿਰਮਾਣ ਦੇ ਅਧੀਨ ਸੁਰੰਗ ਦਾ ਇੱਕ ਹਿੱਸਾ ਅਚਾਨਕ ਡਿੱਗ ਪੈਂਦਾ ਹੈ, ਜਦੋਂ ਮਜ਼ਦੂਰ ਲਗਾਤਾਰ ਪ੍ਰੋਜੈਕਟ ਦੇ ਕੰਮ ਦੇ ਵਿੱਚ ਲੱਗੇ ਹੋਏ ਸਨ। ਤਾਂ ਇਸੇ ਦੌਰਾਨ 8 ਲੋਕ ਜੋ ਕਿ ਅੰਦਰ ਫਸ ਗਏ, 8 ਮਜ਼ਦੂਰ ਅੰਦਰ ਫਸ ਗਏ। ਤੇ ਉਸ ਤੋਂ ਬਾਅਦ ਚ ਉਹਨਾਂ ਨੂੰ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਲਗਾਤਾਰ ਕੀਤੀਆਂ ਜਾ ਰਹੀਆਂ ਨੇ। ਵੱਖ-ਵੱਖ ਟੀਮਾਂ ਇਸ ਰੈਸਕਿਊ ਆਪ੍ਰੇਸ਼ਨ ਦੇ ਵਿੱਚ ਲੱਗੀਆਂ ਹੋਈਆਂ ਨੇ।
कंपनी वालों ने बहुत हमको नीचे लेके गए, सारा दिखाया तो विश्वास दिलाया उन्होंने कि जो भी है आपका बच्चा फंसा हुआ है, हमको 100% उम्मीद है कि आपके गुरप्रीत के साथ जितने भी लड़के फंसे हैं किसी को कुछ नहीं हुआ, जल्द बाहर निकाल लेंगे। टीम जा रही है, रोज रोज की 3-4 टीम जा रही है, 40-40 आदमी जा रहा है। नेट में तो सुबह में दोनों काम चल रहा है, जल्दी से जल्दी कहते कि निकाल लेंगे।
ਅਸੀਂ ਇਹ ਮੰਗ ਕਰਦੇ ਹਾਂ ਕਿ ਜਲਦ ਤੋਂ ਜਲਦ ਜਿਹੜੀ ਸਰਕਾਰ ਆ, ਕੋਈ ਵੀ ਸਰਕਾਰਾਂ ਆ, ਜਿੰਨੀਆਂ ਵੀ ਉੱਥੇ ਕੰਪਨੀਆਂ ਲੱਗੀਆਂ ਆ, ਆਪਣੇ ਪੂਰਾ ਜ਼ੋਰ ਲਾ ਕੇ ਉਹ ਜਿਹੜਾ ਬੱਚਾ ਆ, ਬੱਚਾ ਨਹੀਂ ਚਲੋ ਜਿਹੜੇ ਜਿੰਨੇ ਦੂਜੇ ਵੀ ਨਾਲ ਹੈਗੇ ਆ, ਕਿਉਂਕਿ ਬੱਚੇ ਤੇ ਸਾਰੇ ਹੀ ਆ, 8 ਬੰਦੇ ਅੰਦਰ ਫਸੇ ਨੇ, ਸਾਰਿਆਂ ਨੂੰ ਬਾਹਰ ਕੱਢ ਕੇ ਲਿਆ ਕੇ ਤੇ ਆਪਣੇ ਪਰਿਵਾਰ ਦੇ ਹਵਾਲੇ ਕਰਨ।